ਤੈਨੂੰ ਕੋਈ ਮੁਸ਼ਕ ਜਿਹੀ ਆ ਰਹੀ ਆ?
ਹਾਂਜੀ ਉਸਤਾਦ ਜੀ, ਮੁਸਕ ਤਾਂ ਆ ਰਹੀ ਆ ਜੀ।
ਕਿੱਥੋਂ ਆ ਰਹੀ ਆ?
ਕੀ ਪਤਾ ਹੁਣ ਕਿੱਥੋਂ ਆ ਰਹੀ ਆ।
ਜਿੱਦਣ ਦੀ ਦੀਵਾਲੀ ਲੰਘੀ ਆ, ਕਦੇ ਕੋਈ ਰਿਸ਼ਤੇਦਾਰ ਆ ਰਿਹਾ, ਕਦੇ ਕੋਈ ਰਿਸ਼ਤੇਦਾਰ ਆ ਰਿਹਾ। ਜਿੰਨੀ ਦੀਵਾਲੀ ਕੀ ਬਚੀ ਹੋਈ ਮਠਿਆਈ, ਪਤਾ ਮਠਿਆਈ ਕਰਕੇ ਆ ਰਹੇ ਆ ਵੀ ਚੱਲ ਡੱਬੇ ਚ ਲੈ ਆਵਾਂਗੇ, ਨਾਲੇ ਮਠਿਆਈ ਲੇਖੇ ਲੱਗ ਜੇਗੀ। ਸਾਡੇ ਘਰ ਦਾ ਤਾਂ ਬਣਾ ਰੱਖਿਆ ਡਸਟਬਿਨ। ਮੇਰੇ ਸਾਰੇ ਪੈਸੇ ਲਵਾ ਤੀਏ, ਸਾਰਾ ਪਰਿਵਾਰ ਬਿਮਾਰ ਹੋ ਗਿਆ ਖਾ ਖਾ ਕੇ। ਜਿਹੜੇ ਮਾੜੇ ਮੋਟੇ ਬਚਦੇ ਤੇ ਕੁਛ ਆਪ ਲੈ ਗਏ, 100-100, 50-50 ਦੇਣਾ ਵੀ ਪੈਂਦਾ ਫਿਰ, ਤੇ ਬਾਕੀ ਡਾਕਟਰ ਲੈ ਗਿਆ। ਮੈਂ ਆਪ ਮਸੋਂ ਬਿਮਾਰ, ਮਸੋਂ ਮੇਰੀ ਬਿਮਾਰੀ ਠੀਕ ਹੋਈ ਆ। 12 ਖੁਰਾਕਾਂ ਖਾ ਕੇ ਮੂੰਹ ਸੁੱਕ ਗਿਆ। ਹੈਂ। ਉੱਪਰ ਤੇ ਨਾ ਦੁੱਧ ਪੀਣ ਨੂੰ ਮਿਲਿਆ, ਸਰਿਆ ਪਿਆ। ਬਸ ਰੱਬਾ, ਹੁਣ ਨਾ ਕੋਈ ਆਵੇ, ਬਥੇਰੇ ਖਾ ਖਾ ਕੇ ਬਿਮਾਰ ਹੋ ਗਏ ਸਾਰੇ। ਮੇਰੇ ਤਾਂ ਸਾਰੇ ਪੈਸੇ ਲੱਗ ਗਏ ਆ, ਰਹਿ ਗਏ ਬਸ ਇੱਕ 100 ਕਾ ਪੱਤਾ।
ਸਤਿ ਸ੍ਰੀ ਅਕਾਲ ਉਸਤਾਦ ਜੀ।
ਸਤਿ ਸ੍ਰੀ ਅਕਾਲ ਬੱਚੇ, ਸਤਿ ਸ੍ਰੀ ਅਕਾਲ। ਹੋਰ ਕਿਆ ਹਾਲ ਆ? ਬਸ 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 ਬਸ। ਹੋਰ?
ਠੀਕ ਆ ਸਰ ਜੀ।
ਪ੍ਰੈਕਟਿਸ?
ਹਾਂਜੀ ਸਰ ਜੀ, ਠੀਕ ਆ।
ਠੀਕ ਆ। ਹੋਰ ਦੀਵਾਲੀ ਕੈਸੀ ਰਹੀ?
ਦੀਵਾਲੀ ਤਾਂ ਜੀ ਬਹੁਤ ਵਧੀਆ ਰਹੀ।
ਆ ਜਾ, ਆ ਜਾ, ਉਰੇ ਬੈਠਦੇ ਆ।
ਉਸਤਾਦ ਜੀ, ਤੁਹਾਡੀ ਦੀਵਾਲੀ ਕਿਵੇਂ ਰਹੀ?
ਆਪਣੀ ਤਾਂ ਮੈਂ ਦੱਸ ਰਿਹਾ ਮੈਂ ਤੈਨੂੰ।
ਇੱਧਰ ਨੂੰ ਕਰ ਲਓ ਜੀ ਮਾੜੀ ਜਿਹੀ ਕੁਰਸੀ। ਹਾਂਜੀ, ਤੁਸੀਂ ਬੈਠੋ ਇਹਦੇ ਤੇ।
ਹੋਰ ਚੱਲ ਰਹੀ ਹੈ ਪ੍ਰੈਕਟਿਸ?
ਮੈਡਮ ਨਹੀਂ ਦਿਖਦੇ ਜੀ ਘਰੇ?
ਮੈਡਮ ਪਤਾ ਨਹੀਂ ਕਿੱਧਰ ਇੱਧਰ ਉੱਧਰ ਹੋਣੇ, ਕਿਤੇ ਗਏ ਹੋਏ।
ਅੱਛਾ ਜੀ।
ਹੋਰ ਸੁਣਾਓ ਆਪਣਾ ਰਿਆਜ਼ ਕਿਵੇਂ ਚੱਲ ਰਿਹਾ?
ਰਿਆਜ਼ ਤਾਂ ਸਰ ਜੀ ਠੀਕ ਚੱਲਦਾ।
ਹਾਂ, ਜਿਹੜੇ ਨਵੇਂ ਸੁਰ ਦੱਸੇ ਸੀਗੇ, ਕਰੀ ਆ ਪ੍ਰੈਕਟਿਸ ਕੋਈ?
ਹਾਂਜੀ ਹਾਂਜੀ, ਚੱਲੀ ਜਾਂਦੀ ਹੈ ਜੀ, ਗਾਣੇ ਦੀ ਤਿਆਰੀ ਚੱਲ ਰਹੀ ਆ।
ਗਾਣੇ ਦੀ? ਮੈਂ ਤਾਂ ਤੈਨੂੰ ਸੁਰ ਦੱਸੇ ਸੀਗੇ।
ਹਾਂਜੀ, ਸੁਰ ਤਾਂ ਹੋ ਗਏ ਜੀ ਪੱਕੇ, ਅੱਜ ਕੱਲ੍ਹ ਤਾਂ ਫਿਰ ਛੇਤੀ ਛੇਤੀ ਪੱਕ ਜਾਂਦੇ।
ਬੱਲੇ ਬੱਲੇ, ਬਹੁਤ ਵਧੀਆ ਕਰਿਆ ਭਾਈ।
ਹਾਂਜੀ ਉਸਤਾਦ ਜੀ, ਬਸ ਹੁਣ ਤਾਂ ਟੇਪ ਟੂਪ ਕਰ ਰਹੇ ਆ।
ਅੱਛਾ।
ਹਾਂਜੀ, ਇੱਕ ਸੱਬੇ ਨਾਲ ਗਾਣਾ ਕਰ ਰਹੀ ਹਾਂ ਜੀ।
ਅੱਛਾ ਜੀ।
ਹਾਂਜੀ, ਸੱਬੇ ਨਾਲ ਕਰ ਰਹੀ ਹਾਂ ਜੀ, ਇੱਕ ਦੋ ਸਿੰਗਰ ਨਾਲ ਹੋਰ ਕਰ ਰਹੀ ਹਾਂ ਜੀ।
ਅੱਛਾ।
ਇੱਕ ਗੁਲਾਬ ਸਿੱਧੂ ਨਾਲ ਕੈਸਟ ਆ ਰਹੀ ਹੈ ਜੀ ਮੇਰੀ।
ਅੱਛਾ, ਸਟੂਡੀਓ ਕਿਹੜਾ ਕਰ ਰਹੀ ਆ?
ਸਟੂਡੀਓ ਜੀ ਉਹਨਾਂ ਨੇ ਬੁੱਕ ਕਰੇ ਹੋਏ ਆ ਨੇ ਚੰਡੀਗੜ੍ਹ।
ਅੱਛਾ, ਚੰਡੀਗੜ੍ਹ।
ਹਾਂਜੀ ਹਾਂਜੀ, ਚੱਲੀ ਜਾਂਦੀ ਆ ਜੀ ਡਬਿੰਗ।
ਪੈਸੇ ਖਾਸੇ ਲੱਗਦੇ ਆ, ਹਨਾ?
ਹਾਂਜੀ, ਉਹ ਤਾਂ ਜੀ ਪ੍ਰੋਡਿਊਸਰ ਕਹਿੰਦੇ ਆਪ ਹੀ ਲਾ ਦਾਂਗੇ।
ਅੱਛਾ ਅੱਛਾ ਅੱਛਾ, ਭਾਈ ਬਹੁਤ ਪੈਸਾ ਦੁਨੀਆ ਪਾ।
ਹਾਂਜੀ।
ਲਾਣੇ ਵਾਲਾ ਕੀ ਕਮੀ ਕੋਈ ਹੈਗੀ, ਬਸ ਚੰਗੇ ਸਿੰਗਰ ਨਹੀਂ ਲੱਭਦੇ ਬਸ, ਪਰ ਤੂੰ ਲੱਗੀ ਰਹਿ।
ਹਾਂਜੀ ਉਸਤਾਦ ਜੀ, ਆਹ ਹੈਪੀ ਦੀਵਾਲੀ ਜੀ, ਮੈਂ ਲੇਟ ਹੋ ਗਈ।
ਆ ਕੀ ਮਠਿਆਈ ਜਿਹੀ ਆ ਬਈ?
ਇਹ ਮਠਿਆਈ ਨਹੀਂ ਹੈਗੀ ਜੀ। ਮਠਿਆਈ ਖਾ ਕੇ ਤਾਂ ਬਿਮਾਰ ਹੋ ਜਾਂਦੇ ਆ, ਮਠਿਆਈ ਤਾਂ ਅਸੀਂ ਵੰਡਦੇ ਨਹੀਂ, ਇਹ ਤਾਂ ਫਰੂਟ ਹੈ।
ਇਹ ਤਾਂ ਭਾਈ ਨਾਰੀਅਲ ਆ, ਇਹਦਾ ਖਾਣਾ ਹੀ ਬੜਾ ਔਖਾ।
ਹਾਂ ਜੀ। ਫਿਰ ਉਸਤਾਦ ਜੀ ਦੇਖੋ, ਹੁਣ ਬੰਦੇ ਦੇ ਹਿਸਾਬ ਨਾਲ ਚੀਜ਼ ਲਿਆਈ ਜਾਂਦੀ ਆ। ਹੁਣ ਸੇਬ ਕੇਲੇ ਤਾਂ ਸਾਰੇ ਹੀ ਖਾਈ ਜਾਂਦੇ ਆ। ਹੁਣ ਫਿਰ ਤੁਸੀਂ ਉਸਤਾਦ ਜੀ ਆ, ਫਿਰ ਤੁਹਾਨੂੰ ਵੱਡਾ ਸਾਰਾ ਫਰੂਟ ਚਾਹੀਦਾ ਨਾ, ਕੋਈ ਸਪੈਸ਼ਲ ਜਿਹਾ ਜਿਹੜਾ ਮਹਿੰਗਾ ਜਿਹਾ ਹੋਵੇ। ਫਿਰ ਮੈਨੂੰ ਲੱਗਿਆ ਜੀ ਉਸਤਾਦ ਜੀ ਵਾਸਤੇ ਨਾਰੀਅਲ ਵਧੀਆ।
ਉਹ ਵੱਡਾ ਸਾਰਾ ਤਾਂ ਚੱਲ ਠੀਕ ਆ, ਇਹਨੂੰ ਤਾਂ ਛਿੱਲਣਾ ਹੀ ਬੜਾ ਔਖਾ ਹੁੰਦਾ।
ਨਾਲੇ ਜੀ ਫਿਰ ਉਸਤਾਦ ਜੀ ਕੋਈ, ਤੁਸੀਂ ਕਹਿੰਦੇ ਹੁੰਨੇ ਆ ਜਿਵੇਂ ਹਨਾ ਵੀ ਜਦੋਂ ਕੋਈ ਸ਼ੁਭ ਕੰਮ ਕਰਨਾ ਤਾਂ ਨਾਰੀਅਲ ਭੰਨਣਾ ਚਾਹੀਦਾ ਜੀ। ਫਿਰ ਹੁਣ ਮੈਂ ਕੈਸਟ ਕਰਾ ਰਹੀ ਹਾਂ ਜੀ, ਫਿਰ ਮੈਂ ਕਿਹਾ ਚੱਲ ਨਾਰੀਅਲ ਲੈ ਕੇ ਚੱਲਦੀ ਹਾਂ ਉਸਤਾਦ ਜੀ ਵਾਸਤੇ ਵੀ।
ਅੱਛਾ, ਅੱਛਾ, ਉਸ ਮੁਤਾਬਕ ਤਾਂ ਠੀਕ ਆ।
ਹਾਂਜੀ, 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 ਸ਼ੁਭ ਕੰਮ ਕਰਨਾ ਆਪਾਂ।
ਮਤਲਬ ਅੱਜ ਉਹ ਕਰ ਦਈਏ ਫਿਰ ਸ਼ੁਭ ਮਹੂਰਤ ਇਹਦਾ।
ਹਾਂਜੀ, ਹਾਂਜੀ।
ਪਰ ਚਲੋ ਠੀਕ ਆ, ਇਸਕੇ ਵੈਸੇ ਨਾਰੀਅਲ ਕੀ ਤੁੰਬੀ ਵੀ ਬਣ ਜਾ।
ਹਾਂਜੀ, ਬਾਅਦ ਚ ਵੀ ਤੁਹਾਡੇ ਕੰਮ ਆ ਜਾਊਗਾ, ਮੈਂ ਲੰਬਾ ਸੋਚ ਕੇ ਲਿਆਈ ਹਾਂ ਜੀ।
ਅੱਛਾ, ਤੂੰ ਤਾਂ, ਮੈਂ ਤਾਂ ਫਿਰ ਤੇਰੀ ਚੁਆਇਸ ਤਾਂ ਹੈਗੀ ਆ, ਸੰਗੀਤਕਾਰ ਵਾਲੀ ਵੀ ਆ, ਹੈ ਨਾ?
ਹਾਂਜੀ, ਹਾਂਜੀ ਉਸਤਾਦ ਜੀ, ਕਿਰਪਾ ਜੀ ਤੁਹਾਡੀ। ਬਸ ਉਸਤਾਦ ਜੀ, ਜਿੱਦਣ ਆਪਣੀ ਕੈਸਟ ਆ ਗਈ ਜੀ, ਫਿਰ ਮੈਂ ਤੁਹਾਨੂੰ ਮਠਿਆਈ ਦਾ ਡੱਬਾ ਵੀ ਦੇ ਕੇ ਜਾਊਂ।
ਅੱਛਾ, ਠੀਕ ਆ।
ਹਾਂ, ਬਾਕੀ ਦੋ ਚਾਰ ਸਿੰਗਰਾਂ ਨਾਲ ਮੇਰੀ ਹੋਰ ਗੱਲ ਚੱਲ ਰਹੀ ਹੈ ਜੀ, ਬਣ ਗਈ ਤਾਂ ਫਿਰ ਆਪਣੀ ਕੈਸਟ ਉਹਨਾਂ ਨਾਲ ਵੀ ਆਊਗੀ।
ਨਿਊ ਕਰਿਆ
ਫਿਲਮਾਂ ਦੀ ਗੱਲ ਵੀ ਚੱਲ ਰਹੀ ਹੈ, ਐਮੀ ਵਿਰਕ ਨਾਲ ਵੀ ਚੱਲ ਰਹੀ ਹੈ ਮੇਰੀ ਗੱਲ, ਹਾਂ।
ਕਿਤੇ ਨਾ ਕਿਤੇ ਉਸਤਾਦ ਕਾ ਵੀ ਨਾਮ ਪਵਾ ਦਿਆ ਕਰ ਕੈਸਟ ਮਾ।
ਹਾਂਜੀ, ਹਾਂਜੀ ਸਰ ਜੀ, ਤੁਹਾਡਾ ਨਾਮ ਤਾਂ ਪਹਿਲਾਂ ਅਪਣਾਉਂਗੀ ਜੀ।
ਚਾਹੇ ਉਹਨਾਂ ਨੂੰ ਕਹਿ ਦੇ ਵੀ ਕੋਈ ਮਿਊਜ਼ਿਕ ਬਣਾ ਕੇ ਦੇ ਆ, ਚਾਹੇ ਕਹਿ ਦਿਆ ਕਰ ਵੀ ਕੋਈ ਗਾਣੇ ਕੇ ਦੋ ਤੁਕਾਂ।
ਨਹੀਂ, ਨਹੀਂ ਜੀ, ਮੈਂ ਕਹਿ ਦਾਂਗੀ ਜੀ, ਮੇਰੇ ਉਸਤਾਦ ਜੀ ਦਾ ਨਾਮ ਪਾਓ ਜੀ, Satta Sanauria, ਹਾਂਜੀ। ਤੇ ਸਰ ਜੀ, ਫਿਰ ਤੁਸੀਂ ਨਾਰੀਅਲ ਭੰਨ ਦਿਓ ਜੀ, ਸ਼ੁਭ ਕੰਮ ਕਰ ਦਿਓ ਫਿਰ।
ਕਰ, ਤੂੰ ਹੀ ਖੋਲ ਇਸ ਨੂੰ।
ਮੈਂ ਖੋਲ ਦਿੰਦੀ ਹਾਂ ਜੀ, ਹਾਂ।
ਮੈਂ ਲਿਆਵਾਂ ਫਿਰ ਇੱਕ ਉਹ, ਪਰ ਇਹ ਤਾਂ ਛਿੱਲਣਾ ਪਏ, ਇਹਦੇ ਤੇ ਤਾਂ ਪਾਣੀ ਵੀ ਹੋਵੇਗਾ।
ਸਰ ਜੀ, ਥੱਲੇ ਮਾਰ ਕੇ ਭੰਨ ਦਿਓ ਜੀ।
ਉਹ ਤਾਂ ਸਾਰਾ ਪਾਣੀ ਨੀਚੇ
ਕੁਛ ਨਹੀਂ ਹੁੰਦਾ ਜੀ, ਸ਼ੁਭ ਕਾਰਜ ਹੈ ਜੀ, ਤਾਂ ਹੀ ਆਪਣੀ ਕੈਸਟ ਹਿੱਟ ਹੋਊਗੀ।
ਫਿਰ ਮੈਂ ਇੱਕ ਥਾਲੀ ਲਿਆਵਾਂ?
ਨਾ ਜੀ, ਤੁਸੀਂ ਐਂ ਹੀ ਮਾਰੋ ਥੱਲੇ।
ਨਹੀਂ, ਪਾਣੀ ਦਾ ਫਿਰ ਸਾਂਭਣਾ ਲੱਗੇਗਾ ਨਾ ਕਾਹੇ।
ਓਹੋ ਉਸਤਾਦ ਜੀ, ਉਹ ਤਾਂ ਗੱਲਾਂ ਪੁਰਾਣੀਆਂ ਹੋ ਗਈਆਂ, ਤੁਸੀਂ ਐਂ ਹੀ ਮਾਰ ਕੇ ਭੰਨੋ ਜੀ।
ਉਹ ਬੇਟਾ, ਸਾਰਾ ਪਾਣੀ ਨੀਚੇ ਡੁੱਲ ਜਾਣਾ ਇਹਦਾ। 1 ਮਿੰਟ ਬੈਠ, ਮੈਂ ਹੁਣੇ ਥਾਲੀ ਲੈ ਕੇ ਆਵਾਂ। ਹੁਣੀ ਕਰ ਦਿੰਦੇ ਆਪਾਂ ਸ਼ੁਭ ਮਹੂਰਤ।
ਹਾਂਜੀ। ਲੈ। ਹਾਏ। ਇਹ ਕੀ ਸਰ ਜੀ?
ਇਹਦੇ 'ਚ ਪਾਣੀ ਪਾਵਾਂਗੇ ਆਪਾਂ।
ਉਸਤਾਦ ਜੀ, ਇੰਨਾ ਤਾਂ ਇਹਦੇ ਵਿੱਚ ਪਾਣੀ ਵੀ ਨਹੀਂ ਹੈਗਾ।
ਉਹ ਕੋਈ ਗੱਲ ਨਹੀਂ, ਇਹਦੇ 'ਚ ਜਿੰਨਾ ਆਊਗਾ ਉਹਦਾ ਸਮਝੂਗਾ ਨਾ ਆਪਣੇ ਤੇ। ਆ ਲੈ।
ਮੈਨੂੰ ਤਾਂ ਜੀ ਇਹ ਗੱਲ ਸਮਝ ਨਹੀਂ ਆਈ, ਆਹ ਨਾਰੀਅਲ ਕਿਵੇਂ ਭੰਨੋਗੇ ਤੁਸੀਂ?
ਆਪਾਂ ਨੀਚੇ ਮਾਰਾਂਗੇ ਇਸ ਨੂੰ।
ਹਾਂਜੀ, ਸ਼ੁਭ ਮਹੂਰਤ ਕਰ ਦਿਓ ਜੀ।
ਸ਼ੁਭ ਮਹੂਰਤ ਤਾਂ ਹੀ ਹੋਵੇਗਾ ਨਾ ਇਹ।
ਬਸ ਤੁਸੀਂ ਐਂ ਕਹਿ ਦਿਓ ਜੀ ਵੀ ਜਿਹੜਾ ਬੱਬਲ ਕੌਰ ਦੀ ਕੈਸਟ ਆ ਰਹੀ ਆ, ਹਿੱਟ ਹੋ ਜਾਏਗੀ।
ਬੱਬਲ ਕੌਰ ਦੀ ਕੈਸਟ ਹਿੱਟ ਹੋ ਜਾਏ।
ਸਰ ਜੀ, ਜ਼ੋਰ ਲਾ ਕੇ ਭੰਨੋ ਜੀ ਮਾੜਾ ਜਿਹਾ ਇਹਨੂੰ।
ਲਓ ਜੀ ਸਰ ਜੀ, ਮੈਨੂੰ ਲੱਗਦਾ ਕੈਸਟ ਤਾਂ ਹਿੱਟ ਹੋ ਜੂਗੀ।
ਲੈ, ਹਿੱਟ ਆ ਤੇਰੀ ਕੈਸਟ। ਪਰ ਹੌਲੀ ਹੋ ਰਹੇ ਆ।
ਇਹ ਮੈਨੂੰ ਲੱਗਦਾ ਜੀ ਚਲਦੀ ਚਲਦੀ ਇੱਕ ਵਾਰੀ ਹਿੱਟ ਹੋ ਕੇ ਫਲੋਪ ਨਾ ਹੋ ਜੇ ਕਿਤੇ।
ਨਾ ਨਾ, ਫਲੋਪ ਤਾਂ ਨਹੀਂ ਹੁੰਦਾ, ਇਹਨੂੰ ਹੋਰ ਥੋੜਾ ਜਿਹਾ ਸੱਟ ਮਾਰਨੀ ਲੱਗੇਗੀ।
ਸਰ ਜੀ, ਇਹ ਤਾਂ ਦੇਖ ਲਓ ਜੀ, ਬਹੁਤ ਪੈਸਾ ਲੱਗ ਰਿਹਾ ਕੈਸਟ ਤੇ, ਹਿੱਟ ਹੋਣੀ ਚਾਹੀਦੀ ਆ, ਨਹੀਂ ਤਾਂ ਫਿਰ ਸੱਬੇ ਨੇ ਮੈਨੂੰ ਵੀ ਗਾਲਾਂ ਕੱਢਣੀਆਂ। ਹਾਂ।
ਹੈ, ਪਾਣੀ ਤਾਂ ਹੈ।
ਗਾਲਾਂ ਕੱਢੂ ਸੱਬਾ, ਕਿਹੜੀ ਕੁੜੀ ਨਾਲ ਗਾਣਾ ਕਰਤਾ ਜੀ, ਹਿੱਟ ਨਹੀਂ ਹੋਇਆ।
ਆਹਾ।
ਉਸਤਾਦ ਜੀ, ਥੋੜੇ ਹੀ ਚਾਂਸ ਲੱਗਦੇ ਆ।
ਨਾ ਨਾ ਨਾ, ਥੋੜੇ ਜਿਹੇ ਨੇ ਮਿਹਨਤ ਮੰਗ ਰਿਹਾ, ਜਿਸ ਤਰ੍ਹਾਂ ਤੁਹਾਨੂੰ ਥੋੜਾ ਜਿਹਾ ਰਿਆਜ਼ ਖਿੱਚ ਕੇ ਰੱਖੀਂ ਬਸ ਹੋਰ।
ਮਤਲਬ ਰਿਆਜ਼ 'ਚ ਕਮੀ ਆ?
ਹਾਂ, ਲੱਗਦਾ ਹੈ ਮੇਰੇ।
ਰਿਆਜ਼ ਚੱਕਾਂ ਹੋਰ ਫਿਰ। ਠੀਕ ਆ ਜੀ। ਸਰ ਜੀ, ਮੈਨੂੰ ਤਾਂ ਹਾਲੇ ਵੀ ਲੱਗਦਾ ਪੈਸੇ ਡੁੱਬਣਗੇ।
ਨਾ ਨਾ ਨਾ, ਦੇਖ, ਚੱਲ ਪਈ।
ਹਾਂ, ਚੱਲ ਪਈ ਜੀ, ਕੈਸਟ ਚੱਲ ਪਈ।
ਆ ਦੇਖ, ਆ ਦੇਖ।
ਚੱਲ ਪਈ ਜੀ, ਚੱਲ ਪਈ।
ਇਹਦਾ ਧੂੜਾਂ ਪੱਟਣੀਆਂ ਇਸ।
ਹਾਂ, ਹੁਣ ਲੱਗ ਰਿਹਾ ਵੀ ਕੈਸਟ ਤੇ ਰੀਲਾਂ ਬਹੁਤ ਬਣਨਗੀਆਂ।
ਹਾਂ।
ਹਾਂ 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 ਹਾਂ।
ਆ ਦੇਖ।
ਬਿਲਬੋਰਡ ਤੇ ਨਾਮ ਆਊ ਪੱਕਾ।
ਬਿੱਲ ਆਊਗਾ ਜੀ, ਆਊਗਾ, ਆ ਦੇਖ।
ਆਊਗਾ, ਆਊਗਾ, ਆਊਗਾ। ਚਲੋ।
ਇਹਦਾ ਪੂਰੀ ਚੜ੍ਹਾਈ ਹੋ ਗਈ।
Thank you, thank you ਉਸਤਾਦ ਜੀ। ਕੈਸਟ ਆਪਣੀ ਹਿੱਟ ਹੋ ਜੂਗੀ।
ਬਸ।
ਕੈਸਟ ਦਾ ਨਾਮ ਕਿਆ ਰੱਖੀਏ ਜੀ ਫਿਰ?
ਕੈਸਟ ਦਾ ਨਾਮ ਉਹ ਚੱਲ ਆਪਾਂ ਪਰਚੀ ਕੱਢ ਲੈਂਗੇ।
ਠੀਕ ਹੈ ਜੀ।
ਦੋ ਨਿਕਲੇਗਾ।
ਠੀਕ ਹੈ ਜੀ, ਠੀਕ ਹੈ ਉਸਤਾਦ ਜੀ, ਫਿਰ ਮੈਂ ਚੱਲਦੀ ਹਾਂ ਜੀ।
ਤੈਨੂੰ ਕੋਈ ਮੁਸ਼ਕ ਜਿਹੀ ਆ ਰਹੀ ਆ?
ਹਾਂਜੀ ਉਸਤਾਦ ਜੀ, ਮੁਸ਼ਕ ਤਾਂ ਆ ਰਹੀ ਹੈ ਜੀ।
ਕਿੱਥੋਂ ਆ ਰਹੀ ਆ?
ਕੀ ਪਤਾ ਹੁਣ ਕਿੱਥੋਂ ਆ ਰਹੀ ਆ ਇੰਨੀ ਸਮੈਲ।
ਇਹਦੇ ਚੋਂ ਆ ਰਹੀ ਆ ਭਾਈ ਇਹਦਾ?
ਆਏ ਹਾਏ।
ਆਹ ਤਾਂ ਭਾਈ ਗਲਿਆ ਪਿਆ। ਇਹਦਾ ਮਹੂਰਤ ਚੰਗਾ ਨਹੀਂ ਹੋਇਆ ਆਪਣਾ। ਕੋਈ ਗੜਬੜ ਲੱਗ ਰਹੀ ਹੈ ਮੈਨੂੰ ਤਾਂ।
ਸਰ ਜੀ, ਇਹ ਤਾਂ ਅਪਸ਼ਗਨ ਹੋ ਗਿਆ।
ਹੈਂ, ਇਹਦਾ ਕੈਸਟ ਖਰਾਬ ਕਰੂਗੀ ਤੈਨੂੰ, ਮੈਨੂੰ ਲੱਗਦਾ ਕੁਛ। ਕੈਸਟ ਤਾਂ ਪੂਰੀ ਹਿੱਟ ਹੋਈ ਆ, ਨਾਰੀਅਲ ਤਾਂ ਇੰਨਾ ਸੋਹਣਾ ਫੁੱਟਿਆ ਆਪਣਾ, ਪਾਣੀ ਵੀ ਨਿਕਲਿਆ।
ਫੇਰ ਸਰ ਜੀ, ਹੁਣ ਨਾਰੀਅਲ ਤਾਂ ਖਰਾਬ ਹੋ ਗਿਆ ਜੀ।
ਇਹ ਤਾਂ ਭਾਈ ਮੈਨੂੰ ਸੰਕੇਤ ਜਿਹਾ ਮਿਲ ਰਿਹਾ ਵੀ ਕੋਈ ਗੜਬੜ ਹੋਵੇਗੀ, ਜਾਂ ਤਾਂ ਤੇਰੇ ਤੇ ਅਖਾੜਾ ਨਹੀਂ ਲੱਗਣਾ ਫਿਰ, ਜਾਂ
ਮੈਂ ਉਸਤਾਦ ਜੀ ਇੰਨੀ ਤਾਂ ਮਿਹਨਤ ਕਰਦੀ ਆ, ਅਖਾੜਾ ਕਿਉਂ ਨਹੀਂ ਲੱਗਣਾ ਹੈਗਾ
ਜਾਂ ਫਿਰ ਤੂੰ ਭੁੱਲੇਂਗੀ, ਕੋਈ ਗੀਤ ਕੀ ਲਾਈਨ ਭੁੱਲੇਂਗੀ, ਜਾਂ ਤੇਰੇ ਸਾਜ਼ੀ ਨਹੀਂ ਵਧੀਆ ਮਿਲਣਾ ਫਿਰ ਤੈਨੂੰ।
ਫਿਰ ਉਸਤਾਦ ਜੀ, ਇਹ ਤਾਂ ਕੰਮ ਗਲਤ ਹੋ ਗਿਆ ਹੁਣ। ਹਾਂ। ਹੁਣ ਕੀ ਕਰੀਏ?
ਤੂੰ ਮਾੜਾ ਮੋਟਾ ਨਾਰੀਅਲ ਦੇਖ ਕੇ ਤਾਂ ਲਿਆਂਦੀ, ਉਹਨੂੰ ਕਹਿੰਦੀ ਵੀ ਭਾਈ।
ਮੈਂ ਤਾਂ ਜੀ ਸਾਰਿਆਂ ਤੋਂ ਮਹਿੰਗਾ ਨਾਰੀਅਲ ਚੱਕ ਕੇ ਲਿਆਈ ਆ।
ਵੀ ਮੰਨੇ ਸ਼ੁਭ ਮਹੂਰਤ ਕਰਨਾ। ਲੈ ਮੁਸ਼ਕ ਮਾਰ ਰਹੀ ਆ।
ਸਰ ਜੀ, ਫੇਰ ਹੁਣ ਕੀ ਬਣੂ ਜੀ?
ਭਾਈ, ਤੇਰੀ ਕੈਸਟ तो ਚੱਲ ਜੇਗੀ, ਨਾਮ ਵੀ ਬਥੇਰਾ ਹੋ ਜਾਏਗਾ।
ਅੱਛਾ ਜੀ।
ਪਰ ਅਖਾੜੇ ਖੂੜੇ ਨਹੀਂ ਲੱਗਦੇ।